ਸਤਿ ਸ਼੍ਰੀ ਅਕਾਲ ਜੀ। ਇਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਸੰਭੂ ਬਾਰਡਰ ਤੋਂ ਤੁਹਾਨੂੰ ਦਿਖਾ ਰਿਹਾ। ਇੱਥੇ ਤੋਂ ਕਿਸਾਨਾਂ ਦਾ ਜਿਹੜਾ ਅੰਦੋਲਨ ਸੀ ਉਹ ਸਟਾਰਟ ਹੁੰਦਾ ਸੀ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਇੱਥੋਂ ਕਿਸਾਨਾਂ ਦੀਆਂ ਟਰਾਲੀਆਂ ਖੜੀਆਂ ਸੀ, ਕਿਸਾਨ ਬੈਠੇ ਸੀ। ਸੋ ਇੱਥੋਂ ਕਿਸਾਨਾਂ ਦਾ ਅੰਦੋਲਨ ਸਟਾਰਟ ਹੁੰਦਾ ਸੀ। ਫਿਲਹਾਲ ਇੱਥੋਂ ਸਾਰਾ ਕਲੀਅਰ ਕਰ ਦਿੱਤਾ ਗਿਆ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਟਰਾਲੀਆਂ ਖਿੱਚ ਕੇ ਟਰੈਕਟਰਾਂ ਦੇ ਨਾਲ, ਮਸ਼ੀਨਾਂ ਦੇ ਨਾਲ ਸਾਈਡ ਤੇ ਕਰ ਦਿੱਤੀਆਂ ਗਈਆਂ। ਕਿਸਾਨਾਂ ਦੇ ਤੰਬੂ ਸੀ ਉਹ ਸਾਈਡਾਂ ਤੇ ਕਰ ਦਿੱਤੇ ਗਏ। ਕਿਸਾਨਾਂ ਦੇ ਮੰਡ ਦੇ ਅੱਡੇ ਤੋਂ ਇਹ ਸਟਾਰਟ ਹੁੰਦਾ ਸੀ। ਸੋ ਦੇਖੋ ਕਿਸ ਤਰ੍ਹਾਂ ਖਾਲੀ ਕਰਾ ਦਿੱਤਾ ਗਿਆ ਇਹ ਰੋਡ। ਫਿਲਹਾਲ ਸਫਾਈ ਹਾਲੇ ਨਹੀਂ ਹੋਈ, ਪਰ ਰੋਡ ਖਾਲੀ ਕਰਵਾ ਦਿੱਤਾ ਗਿਆ ਏ। ਅੱਗੇ ਵੀ ਕਿਸਾਨਾਂ ਦੇ ਹਾਲਾਤ ਨੇ, ਪਰ ਰੋਡ ਦਾ ਕਿਸਾਨਾਂ ਦੇ ਤੰਬੂ, ਟੈਂਟ ਸੀ ਜਿਹੜੇ ਉਹ ਚੱਕ ਦਿੱਤੇ ਗਏ ਨੇ, ਖਾਲੀ ਕਰਵਾ ਦਿੱਤਾ ਗਿਆ ਹੈ। ਕਿਤੇ ਨਾ ਕਿਤੇ ਨਾ ਕਿਤੇ ਫਿਲਹਾਲ ਅੱਗੇ ਜਿਹੜੀ ਸਟੇਜ ਦੀ ਕਾਰਵਾਈ ਦਾ ਜਿਹੜਾ ਚੱਲ ਰਹੀ ਹੈ, ਖਾਲੀ ਕਰਵਾ ਦਿੱਤੀ ਗਈ ਆ। ਸਟੇਜ ਦੇ ਅੱਗੇ ਜਿਹੜੀਆਂ ਟੁੱਟੀਆਂ ਜਾ ਰਹੀਆਂ ਨੇ, ਲੋਕਾਂ ਪੱਟ ਕੇ ਜਿਹੜਾ ਸਿਸਟਮ ਆ ਉਹ ਸਾਫ਼ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਫਿਰਦੇ ਦਿਖਾਈ ਦੇਣਗੇ। ਸੋ ਰਸਤੇ ਨੇ ਜਿਹੜੇ ਉਹ ਖਾਲੀ ਕਰਵਾਏ ਗਏ ਨੇ, ਰਸਤੇ ਖਾਲੀ ਕਰਵਾਏ ਗਏ ਨੇ, ਕਿਸਾਨਾਂ ਵੱਲੋਂ ਲਗਾਏ ਗਏ ਤੰਬੂ ਪੱਟ ਦਿੱਤੇ ਗਏ ਨੇ। ਇਹ ਹਾਲਾਤ ਨੇ ਜੀ ਸੰਭੂ ਦੇ ਤੁਹਾਨੂੰ ਦਿਖਾ ਰਹੇ ਹਾਂ। ਫਿਲਹਾਲ ਬਹੁਤ ਸਾਰੇ ਕਿਸਾਨ ਆਪਣੀਆਂ ਟਰਾਲੀਆਂ, ਟਰੈਕਟਰ ਇੱਥੋਂ ਲੈ ਕੇ ਵੀ ਜਾ ਰਹੇ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀ ਕਿ ਜਿਨ੍ਹਾਂ ਨੇ ਆਪਣਾ ਸਮਾਨ ਲੈ ਕੇ ਜਾਣਾ ਉਹ ਲਿਜਾ ਸਕਦੇ ਨੇ। ਫਿਲਹਾਲ ਕਿਸਾਨ ਪਹੁੰਚੇ ਨੇ, ਉਹ ਆਪਣਾ ਸਮਾਨ ਇੱਥੋਂ ਲੈ ਕੇ ਵੀ ਜਾ ਰਹੇ ਨੇ। ਤੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਸੰਭੂ ਤੋਂ, ਕਿਸ ਤਰ੍ਹਾਂ ਕਿਸਾਨਾਂ ਦੇ ਜਿਹੜੇ ਟੈਂਟ ਸੀ ਜਾਂ ਰਹਿਣ ਬਸੇਰੇ ਸੀ ਉਹ ਢਾਹ ਦਿੱਤੇ ਗਏ ਨੇ। ਜੇਸੀਬੀ ਮਸ਼ੀਨਾਂ ਦੇ ਨਾਲ ਤੇ ਬੁਲਡੋਜ਼ਰਾਂ ਦੇ ਨਾਲ ਕਾਰਵਾਈ ਆ ਜਿਹੜੀ ਉਹ ਕੀਤੀ ਗਈ ਆ। ਇਹ ਦੇਖੋ ਤੁਸੀਂ, ਇੱਥੇ ਕਿਸਾਨਾਂ ਦੀਆਂ ਟਰਾਲੀਆਂ, ਟਰੈਕਟਰ, ਤੰਬੂ ਲਾਏ ਵੇ ਸੀ। ਸਮਾਨ ਕਿਸਾਨਾਂ ਦਾ ਉਸੇ ਤਰ੍ਹਾਂ ਪਿਆ ਏ। ਬਹੁਤ ਸਾਰਾ ਸਮਾਨ ਆ ਜਿਹੜਾ ਇੱਥੋਂ ਲੋਕ ਚੁੱਕ ਕੇ ਵੀ ਲੈ ਗਏ ਨੇ, ਚੱਕ ਕੇ ਲੈ ਗਏ ਨੇ। ਤੇ ਇਸ ਸਾਈਡ ਤੇ ਵੀ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜਾ ਸਮਾਨ ਆ ਕਿਸਾਨਾਂ ਦਾ ਸਾਈਡਾਂ ਤੇ ਪਿਆ ਏ। ਸੋ ਵੱਡੀ ਕਾਰਵਾਈ ਆ ਜਿਹੜੀ ਪ੍ਰਸ਼ਾਸਨ ਵੱਲੋਂ ਕੀਤੀ ਗਈ ਆ। ਕੱਲ੍ਹ ਰਾਤ ਤੋਂ ਇਹ ਕਾਰਵਾਈ ਆ ਜਿਹੜੀ ਚੱਲ ਰਹੀ ਆ। ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਜਿਹੜੀਆਂ ਉਹ ਸਾਈਡ ਤੇ ਕਰ ਦਿੱਤੀਆਂ ਗਈਆਂ ਨੇ। ਕਿੱਥੇ ਨੇ ਟਰਾਲੀਆਂ, ਕਿੱਥੇ ਲੈ ਗਏ ਨੇ, ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਫਿਲਹਾਲ ਤੁਸੀਂ ਦੇਖੋ ਕੀ ਹਾਲਾਤ ਨੇ ਜੀ, ਤੁਸੀਂ ਦੇਖ ਰਹੇ ਹੋ, ਬਿਲਕੁਲ ਇਹ ਢਾਹ ਦਿੱਤਾ ਗਿਆ ਹੈ। ਕਿਸਾਨ ਵੀ ਇੱਥੇ ਮੌਜੂਦ ਨੇ, ਗੱਲ ਕਰਾਂਗੇ, ਕਿਸਾਨ ਵੀ ਮੌਜੂਦ ਨੇ। ਹਾਂਜੀ, ਕੀ ਨਾਮ ਆ ਜੀ? ਹਾਂਜੀ ਬਾਬਾ ਜੀ, ਕੀ ਨਾਮ ਆ ਜੀ?
ਕਾਰ ਸੇਵਾ ਤੋਂ ਆ ਬਾਬੇ ਅਮਰੀਕ ਸਿੰਘ ਵਾਲੇ ਤੋਂ।
ਕਿਸ ਤਰ੍ਹਾਂ ਦੇਖਦੇ ਹੋ ਜੀ ਜੋ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਆ?
ਸ਼ਾਸਨ ਨੇ ਸਾਰਾ ਕੁਝ ਢਾਹ ਢੇਰੀ ਕਰ ਦਿੱਤਾ, ਤੋੜਤਾ ਸਾਰਾ ਕੁਝ ਸਮਾਨ।
ਹਾਂ, ਖਾਲੀ ਕਰਾਤਾ ਜੀ ਰੋਡ?
ਹਾਂਜੀ, ਖਾਲੀ ਕਰ ਕਰ ਰਹੇ ਨੇ ਜੀ, ਲੱਗੇ ਨੇ।
ਠੀਕ ਹੈ, ਤੇ ਕੀ ਕਿਸ ਤਰ੍ਹਾਂ ਦੇਖਦੇ ਹੋ ਇਸ ਕਾਰਵਾਈ ਨੂੰ ਤੁਸੀਂ?
ਤੁਸੀਂ ਵੇਖਦੇ ਹੋ ਕਿਸਾਨਾਂ ਨਾਲ ਧੱਕਾ ਹੋ ਰਿਹਾ ਜੀ।
ਹੂੰ।
ਵਿਚਾਰਿਆਂ ਨੂੰ ਸਾਰਾ ਸਮਾਨ ਤਰੋੜਤਾ, ਕੋਈ ਲੈ ਕੇ ਚੁੱਕ ਕੇ ਸਾਰੀਆਂ ਟਰਾਲੀਆਂ ਟਰੋਲੀਆਂ, ਕੋਈ ਚੀਜ਼ ਨਹੀਂ ਛੱਡੀ ਵਿਚਾਰਿਆਂ ਨੂੰ।
ਹਾਂ, ਤੇ ਚੋਰੀ ਵੀ ਹੋ ਗਿਆ ਜੀ ਬਹੁਤ ਸਮਾਨ?
ਬੜਾ ਜ਼ਿਆਦਾ ਜੀ, ਟਰਾਲੀਆਂ ਕਈ ਲੈ ਕੇ, ਸਮਾਨ ਲੈ ਕੇ ਸਾਰਾ ਵਿੱਚੋਂ ਕੱਢ ਕੇ।
ਅੱਛਾ, ਚੋਰੀ ਹੋ ਗਈਆਂ ਜੀ।
ਹਾਂਜੀ, ਬਹੁਤ ਜ਼ਿਆਦਾ ਚੋਰੀ ਹੋ ਗਈ।
ਠੀਕ ਹੈ ਜੀ।
ਰਾਤ ਪਿੱਛੇ ਪੁਲਿਸ ਲੱਗ ਗਈ ਕਿਸਾਨਾਂ ਤੇ, ਕਿਸਾਨਾਂ ਨੂੰ ਫੜ ਕੇ ਲੈ ਗਈ ਏ,
ਨਵੀਆਂ ਟਰਾਲੀਆਂ ਲੈ ਗਏ ਨੇ ਬੱਚੇ ਚੁੱਕ ਚੁੱਕ ਕੇ।
ਹੂੰ
ਮਗਰੋਂ ਉਹਨਾਂ ਦੀਆਂ ਟਰਾਲੀਆਂ ਟਰੋਲੀਆਂ ਟਰੈਕਟਰ ਲੈ ਗਏ ਨੇ ਸਾਰੇ।
ਜੀ
ਹੁਣ ਨਾ ਦੱਸਣਾ ਨਾ ਚੋਰੀ ਕਰਕੇ ਲੈ ਗਏ।
ਜੀ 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 ਧੰਨਵਾਦ ਜੀ। ਸੋ ਕਾਰ ਸੇਵਾ ਤੋਂ ਸੀ ਬਾਬਾ ਜੀ, ਉਹ ਦੱਸ ਰਹੇ ਨੇ। ਤੁਸੀਂ ਦੇਖ ਰਹੇ ਹੋ ਰੋਡ ਬਿਲਕੁਲ ਖਾਲੀ ਕਰਵਾ ਦਿੱਤਾ ਗਿਆ ਹੈ, ਕਿਸਾਨਾਂ ਨੂੰ ਅਰੈਸਟ ਕਰ ਲਿਆ ਗਿਆ ਸੀ ਇੱਥੋਂ।
ਤੋੜਦਾ ਨਾਲੇ ਥੱਲੇ
ਸੋ ਸਾਰਾ ਸਮਾਨ ਆ ਜਿਹੜਾ ਤੋੜ ਦਿੱਤਾ ਗਿਆ ਹੈ। ਬਾਬਾ ਜੀ, ਆਪਣਾ ਵੀ ਸਮਾਨ ਸੀ ਇੱਥੇ?
ਨਾ, ਆਪਣਾ ਪਿੱਛੇ ਪਿੱਛੇ ਵੀ ਸਾਰਾ।
ਆਪਣਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ ਕਾਰ ਸੇਵਾ ਵਾਲਿਆਂ ਦਾ?
ਆਪਣਾ ਥੋੜੇ ਜਿਹੇ ਉਹ ਕੋਈ ਇੱਕ ਟਰਾਲੀ ਭੰਨੀ ਆ, ਬਾਕੀ ਹੋਰ ਸਮਾਨ ਭੰਨਿਆ ਨੇ ਜੀ ਉੱਥੇ।
ਅੱਛਾ, ਭੰਨਤਾ ਜੀ ਉਹ ਟਰਾਲੀਆਂ ਵੀ ਭੰਨੀਆਂ ਨੇ ਜੀ?
ਹਾਂ ਜੀ, ਉਹ ਵੀ ਇੱਕ ਟਰਾਲੀ ਭੰਨੀ ਹੈ ਜੀ।
ਹੋਰ ਲੋਕਾਂ ਦੀ ਵੀ ਭੰਨੀਆਂ ਨੇ?
ਹਾਂ ਜੀ, ਬਹੁਤ ਭੰਨੇ ਨੇ, ਅੱਗੇ ਜਾ ਕੇ ਉਹ ਗਾਹ ਪਾਇਆ ਪਿਆ ਤੂੰ ਅੱਗੇ ਸਾਰੇ।
ਠੀਕ ਹੈ ਜੀ।
ਬਹੁਤ ਜ਼ਿਆਦਾ ਨੁਕਸਾਨ ਇੱਥੇ ਥੋੜਾ।
ਸੋ ਕਿਸ ਤਰ੍ਹਾਂ ਦੇਖੋ ਭਾਂਡੇ ਰੋਲ ਰਹੇ ਨੇ, ਕਿਸਾਨਾਂ ਦਾ ਸਮਾਨ ਰੋਲ ਲਿਆ ਹੈ ਸੜਕਾਂ ਤੇ। ਸੋ ਪੁਲਿਸ ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਆ ਕੀਤੀ ਗਈ ਆ। ਮੰਜੇ ਰੋਲ ਰਹੇ ਨੇ, ਕੂਲਰ ਰੋਲ ਰਹੇ ਨੇ। ਸੋ ਬਹੁਤ ਵੱਡਾ ਨੁਕਸਾਨ ਆ ਜਿਹੜਾ ਕਿਸਾਨਾਂ ਦਾ ਕੀਤਾ ਗਿਆ ਹੈ। ਫਿਲਹਾਲ ਅੱਗੇ ਵੀ ਕੀ ਕਾਰਵਾਈ ਆ ਉਹ ਵੀ ਦਿਖਾਵਾਂਗੇ। ਟਰੈਕਟਰ ਟਰਾਲੀਆਂ ਕਿੱਥੇ ਲੈ ਕੇ ਗਏ ਨੇ ਉਹ ਵੀ ਦਿਖਾਵਾਂਗੇ। ਜੇ ਕਿਸੇ ਦਾ ਸਮਾਨ ਨਹੀਂ ਮਿਲ ਰਿਹਾ, ਟਰਾਲੀ ਨਹੀਂ ਮਿਲ ਰਹੀ, ਤਾਂ ਉਹ ਵੀ ਪ੍ਰਸ਼ਾਸਨ ਤੋਂ ਪੁੱਛ ਕੇ ਦਿਖਾਵਾਂਗੇ ਕਿ ਕਿੱਥੋਂ ਉਹ ਕਿਸਾਨ ਲੈ ਸਕਦੇ ਨੇ। ਧੰਨਵਾਦ ਜੀ। ਸੋ ਤੁਸੀਂ ਦੇਖ ਰਹੇ ਹੋ ਰੋਡ ਕਲੀਅਰ ਕਰਾਏ ਜਾ ਰਹੇ ਨੇ, ਟਰੈਕਟਰਾਂ ਦੇ ਨਾਲ ਰੋਡ ਕਲੀਅਰ ਕਰਾਏ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਸਮਾਨ ਕੋਈ ਗੱਲ ਨਹੀਂ ਜੀ, ਪ੍ਰਸ਼ਾਸਨ ਦੇ ਅਧਿਕਾਰੀ ਨੇ ਜਿਹੜੇ ਉਹ ਵੀ ਟਰਾਲੀਆਂ ਟਰੈਕਟਰ ਖੁਦ ਲਈ ਜਾ ਰਹੇ ਨੇ। ਸੋ ਇਹ ਦੇਖੋ ਤੁਸੀਂ ਕਿਸ ਤਰ੍ਹਾਂ ਟਰਾਲੀਆਂ ਖਿੱਚ ਕੇ ਸਾਈਡ ਤੇ ਕੀਤੀਆਂ ਜਾ ਰਹੀਆਂ ਨੇ। ਇਹ ਅੱਗੇ ਖਾਲੀ ਜਗ੍ਹਾ ਪਈ ਆ, ਜਿਹੜੀਆਂ ਫੈਕਟਰੀਆਂ ਦੀ ਜਗ੍ਹਾ ਏ, ਉਹਦੇ ਵਿੱਚ ਟਰਾਲੀਆਂ ਨੇ ਜਿਹੜੀਆਂ ਲਗਾਈਆਂ ਜਾ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਨੇ ਜਿਹੜੇ ਉਹ ਟਰੈਕਟਰ ਲਈ ਜਾਂਦੇ ਸੀ, ਕਿਸ ਤਰ੍ਹਾਂ ਮੂੰਹ ਲੁਕਾਇਆ ਜਾ ਰਿਹਾ ਸੀ ਅਧਿਕਾਰੀਆਂ ਵੱਲੋਂ। ਸੋ ਵੱਡੀ ਕਾਰਵਾਈ ਆ ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਆ, ਰੋਡ ਖਾਲੀ ਕਰਾਏ ਜਾ ਰਹੇ ਨੇ। ਸੋ ਆਵਾਜਾਈ ਜਿੱਥੇ ਕਾਫੀ ਲੰਮੇ ਸਮੇਂ ਤੋਂ ਬੰਦ ਸੀ, ਤਾਂ ਅੱਜ ਇੱਥੇ ਗੱਡੀਆਂ ਲੰਘਦੀਆਂ ਦਿਖਾਈ ਦੇ ਰਹੀਆਂ ਨੇ। ਸੋ ਕਿਸਾਨਾਂ ਨੇ ਇਹ ਰਸਤਿਆਂ ਦੇ ਵਿੱਚ ਟੈਂਟ ਲਗਾਏ ਹੋਏ ਸੀ, ਤੰਬੂ ਲਗਾਏ ਹੋਏ ਸੀ, ਟਰਾਲੀਆਂ ਖੜਾਈਆਂ ਹੋਈਆਂ ਸੀ, ਕਿਉਂਕਿ ਕਿਸਾਨ ਐਮਐਸਪੀ ਦੀ ਮੰਗ ਕਰ ਰਹੇ ਸੀ। ਦੇਖੋ ਕਕਾਰ, ਕਕਾਰ ਵੀ ਤੁਹਾਨੂੰ ਦਿਖਾਈ ਦੇਣਗੇ ਇੱਥੇ। ਕਕਾਰਾਂ ਦੀ ਜਿਹੜੀ ਬੇਅਦਬੀ ਆ ਉਹ ਵੀ ਹੋਈ ਵੀ ਦਿਖਾਈ ਦੇ ਰਹੀ ਆ, ਕਕਾਰ ਦਿਖਾਈ ਦੇ ਰਹੇ ਨੇ। ਸੋ ਕਕਾਰ ਨੇ ਜਿਹੜੇ ਉਹ ਵੀ ਇੱਥੇ ਗਿਰੇ ਹੋਏ ਨੇ। ਕਿਸਾਨਾਂ ਦੀ ਜਿਹੜੀ ਖਿੱਚਤੂ ਹੋਈ ਆ। ਰਾਤ ਕਿਸਾਨਾਂ ਨੂੰ ਇੱਥੋਂ ਲੈ ਕੇ ਗਏ ਆ ਪੁਲਿਸ ਪ੍ਰਸ਼ਾਸਨ। ਸੋ ਉਸ ਤੋਂ ਬਾਅਦ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਰੋਡ ਨੇ ਜਿਹੜੇ ਉਹ ਖਾਲੀ ਕਰਵਾਏ ਜਾ ਰਹੇ ਨੇ, ਤੁਸੀਂ ਦੇਖੋ। ਸੋ ਜਦੋਂ ਕਕਾਰ ਵੀ ਇੱਥੇ ਮਿਲ ਰਹੇ ਨੇ, ਕਕਾਰਾਂ ਦੀ ਦਿਖ ਰਿਹਾ ਏ। ਸੋ ਅੱਗੇ ਟਰਾਲੀਆਂ ਕਿੱਥੇ ਗਈਆਂ, ਕੀ ਆ ਸਾਰਾ ਸਿਸਟਮ, ਉਹ ਵੀ ਤੁਹਾਨੂੰ ਦਿਖਾਵਾਂਗੇ। ਕਿੱਥੋਂ ਟਰਾਲੀ ਮਿਲ ਸਕਦੀ ਹੈ ਇਹ ਵੀ ਦੱਸਾਂਗੇ। ਫਿਲਹਾਲ ਤੁਸੀਂ ਬਣੇ ਰਹੋ। ਸੋ ਕਿਸਾਨਾਂ ਦਾ ਸਮਾਨ, ਕੂਲਰ ਪਏ ਨੇ ਇੱਥੇ, ਪੌੜੀਆਂ ਪਈਆਂ ਨੇ, ਸੋ ਡੇਸਾਂ ਲੱਗੀਆਂ ਵੀਆਂ ਸੀ। ਦੇਖੋ ਤੁਸੀਂ, ਡੇਸਾਂ ਉਸੇ ਤਰ੍ਹਾਂ ਪਈਆਂ ਨੇ। ਦੇਖੋ ਸਾਰਾ ਸਮਾਨ ਆ ਜਿਹੜਾ ਉਹ ਸਾਈਡਾਂ ਤੇ ਪਿਆ ਏ। ਬਹੁਤ ਸਮਾਨ ਲੋਕ ਇੱਥੋਂ ਚੁੱਕ ਕੇ ਵੀ ਲਿਜਾ ਰਹੇ ਨੇ। ਡਿਸਾਂ, ਐਲ ਸੀ ਡੀਆਂ ਵਗੈਰਾ ਲੱਗੀਆਂ ਵੀਆਂ ਸੀ ਇਸ ਤੰਬੂ ਦੇ ਵਿੱਚ, ਤਾਂ ਹੀ ਇੱਥੇ ਡਿਸ ਲੱਗੀ ਆ। ਸੋ ਐਲ ਸੀ ਡੀਆਂ ਵੀ ਇੱਥੋਂ ਲਿਜਾਈਆਂ ਗਈਆਂ ਨੇ। ਹੋਰ ਸਮਾਨ ਪਤਾ ਨਹੀਂ ਕੀ ਕੁਛ ਇੱਥੋਂ ਚੱਕਿਆ ਗਿਆ। ਦੇਖੋ ਡਿਸਾਂ ਪਈਆਂ ਨੇ। ਸੋ ਸਾਰਾ ਸਮਾਨ ਆ ਕਿਸਾਨਾਂ ਦਾ ਧੂ ਕੇ ਸਾਈਡ ਤੇ ਕੀਤਾ ਗਿਆ ਏ। ਸੋ ਟਰਾਲੀਆਂ, ਜਿਹੜੀਆਂ ਟਰਾਲੀਆਂ ਨੇ ਉਹ ਇੱਥੇ ਲਗਾ ਦਿੱਤੀਆਂ ਗਈਆਂ ਨੇ। ਇਦਾਂ ਸਾਈਡਾਂ ਤੇ ਟਰਾਲੀਆਂ ਨੇ ਜਿਹੜੀਆਂ ਉਹ ਲਗਾ ਦਿੱਤੀਆਂ ਗਈਆਂ ਨੇ। ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਰਹਾਂਗੇ, ਤੁਸੀਂ ਬਣੇ ਰਹੋ ਸਾਡੇ ਨਾਲ। ਤੇ ਅੱਗੇ ਟਰਾਲੀਆਂ ਕਿੱਥੇ ਖੜੀਆਂ ਨੇ, ਕਿੱਥੋਂ ਕਿਸਾਨ ਟਰਾਲੀਆਂ ਲੈ ਸਕਦੇ ਨੇ, ਉਹ ਵੀ ਗੱਲ ਕਰਾਂਗੇ, ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਕਰਾਂਗੇ, ਤੁਹਾਨੂੰ ਦਿਖਾਵਾਂਗੇ ਵੀ। ਸੋ ਜਿਸ ਦਾ ਕੋਈ ਸਮਾਨ ਨਹੀਂ ਮਿਲ ਰਿਹਾ, ਟਰਾਲੀ ਟਰੈਕਟਰ ਨਹੀਂ ਮਿਲ ਰਿਹਾ, ਉਹ ਵੀ ਤੁਹਾਨੂੰ ਦੱਸਾਂਗੇ ਕਿ ਕਿੱਥੋਂ ਲੈ ਸਕਦੇ ਹੋ। ਫਿਲਹਾਲ ਤੁਹਾਨੂੰ ਅਸੀਂ ਸੰਭੂ ਤੋਂ ਇਹ ਦੇਖੋ ਇਦਾਂ ਦੇ ਹਾਲਾਤ ਨੇ ਜੀ। ਰੋਡ ਕਲੀਅਰ ਕਰਾ ਦਿੱਤਾ ਗਿਆ ਏ, ਸਫਾਈ ਹੋਣੋਂ ਰਹਿੰਦੀ ਆ। ਸਤਿ ਸ਼੍ਰੀ ਅਕਾਲ ਜੀ, ਅਸੀਂ ਇਸ ਸਮੇਂ ਸੰਭੂ ਤੇ ਮੌਜੂਦ ਹਾਂ। ਸੰਭੂ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ, ਮੌਜੂਦਾ ਹਾਲਾਤ ਕੀ ਨੇ। ਟਰੈਕਟਰ, ਟਰਾਲੀਆਂ, ਕਿਸਾਨਾਂ ਦੇ ਤੰਬੂ, ਟੈਂਟ ਸਭ ਤੋੜ ਕੇ ਸਾਈਡ ਤੇ ਕਰ ਦਿੱਤੇ ਗਏ ਨੇ। ਰੋਡ ਬਿਲਕੁਲ ਕਲੀਅਰ ਕਰਾ ਦਿੱਤਾ ਗਿਆ ਏ। ਸੋ ਕਿਸ ਤਰ੍ਹਾਂ ਦੇ ਹਾਲਾਤ ਨੇ ਸਾਰਾ ਤੁਹਾਨੂੰ ਦਿਖਾਉਂਦੇ ਆ, ਤੁਸੀਂ ਬਣੇ ਰਹੋ। ਸੋ ਤੇ ਕਿਸ ਤਰ੍ਹਾਂ ਕਿਸਾਨਾਂ ਦਾ ਸਮਾਨ ਆ ਜਿਹੜਾ ਉਹ ਤੋੜ ਕੇ ਸਾਈਡ ਤੇ ਕਰ ਦਿੱਤਾ ਗਿਆ ਏ। ਇੱਥੇ ਬਾਲਟੀਆਂ, ਪੱਖੇ, ਕੂਲਰ ਤੁਹਾਨੂੰ ਦਿਖਾਈ ਦੇਣਗੇ ਪਏ। ਹੋਰ ਸਮਾਨ ਕਿਸਾਨਾਂ ਦਾ, ਲੋਹੇ ਦੇ ਐਂਗਲ, ਤਰਪਾਲਾਂ। ਕਿਸਾਨਾਂ ਨੇ ਬੜੀਆਂ ਰੀਝਾਂ ਦੇ ਨਾਲ ਇਹ ਜਿਹੜੇ ਰਹਿਣ ਬਸੇਰੇ ਸੀ ਇੱਥੇ ਬਣਾਏ ਸੀ, ਜਿਨ੍ਹਾਂ ਨੂੰ ਪ੍ਰਸ਼ਾਸਨ ਵੱਲੋਂ ਕੁਝ ਹੀ ਪਲ ਦੇ ਵਿੱਚ ਚਕਨਾਚੂਰ ਕਰ ਦਿੱਤਾ ਗਿਆ ਹੈ। ਸੋ ਕਿਸਾਨਾਂ ਦਾ ਜਿਹੜਾ ਰਹਿਣ ਬਸੇਰਾ ਸੀ ਉਹ ਤੋੜ ਦਿੱਤੇ ਗਏ ਨੇ, ਕਿਉਂਕਿ ਕਿਸਾਨ ਦਿੱਲੀ ਜਾਣ ਦੀ ਤਿਆਰੀ ਕਰ ਰਹੇ ਸੀ। ਸੋ ਸੈਂਟਰ ਸਰਕਾਰ ਨੇ ਰੋਕਾਂ ਲਗਾ ਕੇ ਰੋਕਿਆ ਤੇ ਕਿਸਾਨਾਂ ਨੇ ਇੱਥੇ ਹੀ ਡੇਰੇ ਲਾ ਲਏ, ਇੱਥੇ ਹੀ ਰਹਿਣ ਬਸੇਰੇ ਬਣਾ ਲਏ। ਤਾਂ ਇੱਕ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਜਿਹੜਾ ਕਿਸਾਨ ਇੱਥੇ ਡਟੇ ਹੋਏ ਸੀ। ਅੱਗੇ ਕੀ ਹਾਲਾਤ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ, ਤੁਸੀਂ ਬਣੇ ਰਹੋ। ਧੰਨਵਾਦ ਜੀ।
ਸੋ ਕਿਸ ਤਰ੍ਹਾਂ ਸਮਾਨ ਚੱਕ ਕੇ ਲੋਕ ਲਿਜਾ ਰਹੇ ਨੇ, ਤੁਸੀਂ ਦੇਖ ਰਹੇ ਹੋ ਕਿਸਾਨਾਂ ਦਾ। ਇੱਥੋਂ ਮੋਟਰਸਾਈਕਲਾਂ ਤੇ ਫੈਕਟਰੀਆਂ ਵਾਲੇ ਆਉਂਦੇ ਨੇ, ਸਮਾਨ ਚੱਕ ਕੇ ਚੱਲਦੇ ਬਣਦੇ ਨੇ। ਕਿਸ ਤਰ੍ਹਾਂ ਦਾ ਹੀ ਕਾਰਵਾਈ ਆ ਜਿਹੜੀ ਚੱਲ ਰਹੀ ਆ। ਬਹੁਤ ਸਾਰੇ ਲੋਕਾਂ ਦੇ ਟਰੈਕਟਰ ਇੱਥੇ ਪਹੁੰਚੇ ਨੇ, ਮੂੰਹ ਲਪੇਟ ਲਪੇਟ ਕੇ ਲੋਕ ਟਰੈਕਟਰ ਲੈ ਕੇ ਇੱਥੇ ਆਏ ਨੇ। ਸੋ ਕਿਸਾਨਾਂ ਦੇ ਨਾਲ ਗਦਾਰੀ ਕਿਸਾਨ ਇਹ ਕਰ ਰਹੇ ਨੇ, ਤੁਸੀਂ ਦੇਖੋ ਇਹ ਮੂੰਹ ਲਪੇਟ ਕੇ ਆਏ ਨੇ। ਸੋ ਸਾਈਡਾਂ ਤੇ ਟਰਾਲੀਆਂ ਕਰਨ ਦੇ ਲਈ ਪ੍ਰਸ਼ਾਸਨ ਲੈ ਕੇ ਆਇਆ ਜੀ। ਕਿਸਾਨ ਇੱਕ ਗਦਾਰ ਨੇ ਤਾਂ ਕਿਸਾਨ ਕੀ ਕਰਨ ਦੂਜੇ। ਸੋ ਅੱਗੇ ਵੀ ਦਿਖਾਉਂਦੇ ਆ ਤੁਹਾਨੂੰ, ਬਣੇ ਰਹੋ। ਸੋ ਕਿਸਾਨ ਵੀ ਇੱਥੇ ਪਹੁੰਚੇ ਨੇ ਜਿਹੜੇ ਆਪਣਾ ਸਮਾਨ ਸਾਂਭ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਆਪਣਾ ਸਮਾਨ ਜਿਹੜਾ ਕਿਸਾਨਾਂ ਵੱਲੋਂ ਇੱਥੋਂ ਚੱਕਿਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਕਿਸਾਨਾਂ ਵੱਲੋਂ ਆਪਣਾ ਸਮਾਨ ਆ ਜਿਹੜਾ ਚੱਕਿਆ ਜਾ ਰਿਹਾ। ਆਪਣਾ ਦੀ ਬਾਈ ਜੀ ਇਹ ਕਿਹੜਾ ਪਿੰਡ ਆ ਜੀ ਆਪਣਾ?
ਉਹ ਜੀ ਆਪਣੀ ਹਰਪਾਲਪੁਰ।
ਹਰਪਾਲਪੁਰ ਮੜੌਲੀ। ਹੋਰ ਵੀਰ ਜੀ ਕਰੀਏ ਜੀ ਗੱਲ ਮਾੜੀ ਜੀ?
ਹਾਂਜੀ,
ਆਹ ਛੱਡ ਦਿਓ ਜੀ, ਆਹ ਫੜਾ ਦਿਓ ਬਾਈ ਨੂੰ, ਚਾਹੇ ਇੱਧਰ ਨੂੰ ਆ ਜਾਓ ਜੀ।
ਸਾਡਾ ਮੈਂ ਕੋਈ ਕਲਾ ਦੇ ਬਾਈ ਹੋਈ। ਹਾਂਜੀ,
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜੋ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਆ?
ਪ੍ਰਸ਼ਾਸਨ ਬਹੁਤ ਧੱਕਾ ਕਰ ਰਿਹਾ ਜੀ।
ਹਾਂਜੀ
ਸਾਡੇ ਹੁੰਦੇ ਹੁੰਦੇ ਵੀ ਜੇਸੀਬੀਆਂ ਚਲਾ ਰਹੇ। ਅਸੀਂ ਕਿਹਾ ਵੀ ਅਸੀਂ ਤਾਂ ਚੱਕ ਰਹੇ ਹਾਂ ਹੁਣ ਤਾਂ, ਹੁਣ ਤਾਂ ਰੁਕ ਜਾਓ।
ਹਾਂ।
ਹੁਣ ਵੀ ਸਾਡੇ ਹੁੰਦੇ ਵੀ ਚੱਕ ਰਹੇ ਜੀ, ਇਹ ਢਾਹ ਰਹੇ ਆ ਸਾਨੂੰ ਜੇਸੀਬੀ ਨਾਲ।
ਅੱਛਾ, ਕੀ ਲੱਗਦਾ ਇਹ ਸਹੀ ਆ ਜਾਂ ਗਲਤ ਹੈ ਜੀ?
ਗਲਤ ਹੋਇਆ ਜੀ, ਇਸ ਤੋਂ ਇਸ ਤੋਂ ਗਲਤ ਕਿਆ ਹੋਏਗਾ ਜੀ ਹੋਰ? ਇਸ ਤੋਂ ਸਹੀ ਕਿਆ ਕਹਿ ਸਕਾਂ ਜੀ ਇਹਨੂੰ?
ਹੂੰ ਪਰ ਬਦਲਾਅ ਦੀ ਉਮੀਦ ਸੀਗੀ ਲੋਕਾਂ ਨੂੰ, ਲੱਗਦਾ ਇਹ ਤਾਂ।
ਇਹ ਬਦਲਾਅ ਹੈ ਜੀ, ਉਹ ਕਿਆ ਆ ਜੋ ਹੋਰ ਇਹ ਬਦਲਾਅ ਹੋਗਾ, ਉਹ ਦਿਖ ਰਹੇ ਨੇ।
ਸਾਰਾ ਬਦਲਾ ਤੋਂ ਹੈ ਤਾਂ
ਹੂੰ ਕਿੰਨਾ ਕੁ ਨੁਕਸਾਨ ਹੋ ਗਿਆ ਹੋਊਗਾ ਜੀ ਕਿਸਾਨਾਂ ਦਾ?
ਕਿਆ ਜੀ, ਕਿਆ ਬਦਲਾਅ ਹੈ ਜੀ? ਨੁਕਸਾਨ ਹੋਇਆ ਜੀ ਸਾਰਾ, ਜੋ ਜਿੰਨਾ ਹੈ ਸਾਰਾ। ਨਹੀਂ, ਸੱਤਰ ਹਜ਼ਾਰ ਦੇ ਤਿਆਰ ਹੋਏ ਨੇ ਸਾਡੇ ਪਿੰਡ ਦਾ ਇਹ, ਜਿਹੜੇ ਕਿ ਮਿੱਟੀ ਕਰਦੇ ਆ ਢਾਹ ਕੇ,
ਹੂੰ ਅੱਛਾ।
इसके ऊपर हमारा ਲੱਖ ਰੁਪਏ ਖਰਚਾ ਆਇਆ ਵਾ, इसने इसका दे देगा मैंने कोई दस हजार नहीं
ਹੂੰ
ਢਾਹ ਕੇ ਮਿੱਟੀ ਕਰਦੇ ਆ ਜਮੀ ਪੈ ਮੋਤ ਦੇ ਸਾਰੇ
ਦਿੰਦਾ।
ਚੋਰੀ ਵੀ ਹੋ ਗਿਆ ਜੀ ਸਮਾਨ?
ਵਿੱਚੋਂ ਹੋ ਰਿਹਾ ਜੀ। ਏਸੀ ਤਾਰ ਲੈ, ਸਿਲੰਡਰ ਚੱਕ ਲੈ ਗਏ ਕੋਈ ਰਾਤ ਨੂੰ ਜਿਹੜੇ ਜੀ।
ਸਿਲੰਡਰ ਚੱਕ ਦੇ।
ਹੂੰ ਜੀ।
ਹਾਂਜੀ,
ਹੋਰ ਵੀ ਵੀਰ ਨੇ? ਹਾਂਜੀ, ਇੱਧਰ ਨੂੰ ਆ ਜਾਓ ਜੀ। ਕੀ ਨਾਮ ਹੈ ਜੀ?
ਜਸਵੰਤ ਸਿੰਘ ਹੈ।
ਸੁਖਵੰਤ ਸਿੰਘ ਜੀ, ਕੀ ਕਹੇਂਗੇ ਜੋ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਜਾ ਰਹੀ?
ਇਹ ਧੱਕਾ ਕਰ ਰਹੇ ਆ ਜੀ, ਦੇਖੋ ਸਰੇਆਮ ਲੀਡਰਾਂ ਸਾਡੇ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੇ ਰਾਤੀ ਇਹ ਸਾਰੇ ਅਫਸਰਾਂ ਨੇ ਮਤਲਬ ਮੀਟ ਕਰਦੇ ਆਣਗੇ ਇੱਥੇ।
ਹਾਂ ਹੂੰ ਹਾਂ ਹੂੰ
ਸਾਨੂੰ ਟਾਈਮ ਦੇ ਦਿੰਦੇ ਵੀ ਆਪਣੇ ਭਾਈ ਅੱਜ ਸਾਰਾ ਦਿਨ ਸਾਨੂੰ ਚੱਕਣੇ ਬਾਤ ਆਪਣੀ ਸਾਂਭ ਲੈਂਦੇ ਅਸੀਂ ਆ ਕੇ।
ਕਿੰਨਾ ਹੂੰ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਤਾਂ ਹੁਣ ਲਾ- ਸਾਡਾ ਜੀ ਲਾ ਲਓ ਵੀ ਹਾਂ ਸਾਡਾ
ਇਹ ਇਹ ਸਾਨੂੰ ਆਪਣੇ ਨੁਕਸਾਨ ਦਾ ਪਤਾ ਜੀ। ਦੇਖੋ ਬਾਕੀ ਸਭ ਦਾ ਇਤਨੀ ਕਿਸੇ ਦਾ ਲੱਖ ਲੱਗਿਆ ਵਾ, ਕਿਸੇ ਦਾ ਟੈਂਟ ਬਣਾਉਣੇ ਮਾ ਡੇਢ ਲੱਖ ਲੱਗਿਆ ਵਾ, ਏਸੀ ਲਗੇ ਵੇ।
ਹੂੰ
ਸਾਡਾ ਸੱਤਰ ਹਜ਼ਾਰ ਤੇ ਤਿਆਰ ਹੋਇਆ ਤਾ ਜੀ ਇਹ।
ਹੂੰ
ਹੁਣ ਸਾਨੂੰ ਸਾ- ਇੱਕ ਮੇਰੇ ਦਸ ਹਜ਼ਾਰ ਕਾ ਨਹੀਂ ਬਣਦਾ ਸਾਡਾ ਕਿ ਕਬਾੜੀ 'ਚ ਜਾਣਾ।
ਹੂੰ ਹੂੰ
ਉਹ ਵੀ ਟਾਈਮ ਦਿਆ ਤਾ ਜੀ ਵੀ ਚੱਕ ਲੈ ਜਾਓ, ਜੇ ਨਾ ਲੈ ਗਏ ਇਹਨੂੰ ਚੱਕ ਕੇ ਬਾਹਰ ਗੇਰ ਦੇ, ਕਿਆ ਪਤਾ ਕਿੱਥੇ ਲੰਦਰ ਨਾ ਵੀ ਨਹੀਂ ਹੱਥਾਂ ਵੇ ਤਾਂ।
ਹਾਂ, ਫਿਰ ਇਹ ਵੀ
ਟਰਾਲੀਆਂ ਟਰੈਕਟਰ ਤਾਂ ਨਹੀਂ ਸੀ ਜੀ ਤੁਹਾਡੇ ਉਰੇ?
ਨਾ ਸਾਡਾ ਨਹੀਂ ਦਾ ਜੀ, ਹੋਰ ਆਮ ਲੋਕਾਂ ਦੇ ਹੁੰਦੇ ਜੀ। ਬਸ ਬਸ ਸਾਈਡਾਂ ਮਾ ਗੇਰ ਰੱਖੇ
ਮਿਲ ਰਹੇ ਨੇ ਜੀ?
ਅਜੇ ਕੋਈ ਕੋਈ ਪਤਾ ਨਹੀਂ ਜੀ ਕਿਸੇ ਦਾ ਕਿਹੜਾ।
ਖਦਾਨਾਂ 'ਚ, ਖਦਾਨਾਂ ਮਾ ਗੇਰ ਰੱਖੀਆਂ ਜੀ ਟਰਾਲੀਆਂ
ਹੂੰ
ਹਾਂ,
ਟਰੈਕਟਰ।
ਜੀ।
ਠੀਕ ਹੈ ਜੀ। ਇਹ ਚਾਰ ਵਜੇ ਨੂੰ।
ਸੋ ਕਿਸਾਨ ਨੇ ਹਰਪਾਲਪੁਰ ਤੋਂ ਕਹਿੰਦੇ ਜੀ ਬੜਾ ਨੁਕਸਾਨ ਆ ਜਿਹੜਾ ਹੋ ਗਿਆ, ਇਹ ਲੱਖਾਂ ਦਾ ਸਮਾਨ ਆ ਜਿਹੜਾ ਉਹ ਮਲੀਆਮੇਟ ਕਰ ਦਿੱਤਾ ਗਿਆ, ਕਰੋੜਾਂ ਰੁਪਈਆ ਕਿਸਾਨਾਂ ਦਾ ਮਿੱਟੀ ਕਰ ਦਿੱਤਾ ਗਿਆ। ਹੋਰ ਵੀ ਕਿਸਾਨ ਨੇ। ਕੀ ਨਾਮ ਹੈ ਜੀ?
ਇਕਬਾਲ ਸਿੰਘ ਜੀ।
ਇਕਬਾਲ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਮਾੜਾ ਕੰਮ ਕਰਿਆ ਜੀ ਸਰਕਾਰ ਨੇ, ਬਹੁਤ ਧੱਕਾ ਕਰਿਆ, ਬਹੁਤ ਜ਼ੁਲਮ ਕਰਿਆ ਜੀ ਕਿਸਾਨਾਂ ਨਾਲ।
ਹਾਂ ਹੂੰ ਲੱਗਦਾ ਸੀ ਇਦਾਂ ਹੋਊਗਾ?
ਨਾ ਹੋਣੇ ਆ ਸਿੱਧੀ ਬਹੁਤ ਜ਼ਿਆਦਾ
ਧੋਖਾ ਦਿੱਤਾ ਗਿਆ ਜੀ। ਹੂੰ ਮੀਟਿੰਗ ਤੇ ਬੁਲਾ ਕੇ ਆਗੂਆਂ ਨੂੰ ਗ੍ਰਿਫਤਾਰ ਕਰ ਲੈਣਾ।
ਧੱਕਾ ਕਰਿਆ ਜੀ, ਮਾੜਾ ਕਰਿਆ।
ਹੂੰ ਹੁਣ ਤੁਸੀਂ ਸਮਾਨ ਚੱਕਣ ਆਏ ਹੋ ਜੀ?
ਹਾਂ ਜੀ, ਸਮਾਨ ਚੱਕਣ ਆਏ ਜਿਹੜਾ ਆਪਣਾ।
ਕੋਈ ਰੋਕ ਤਾਂ ਨਹੀਂ ਰਿਹਾ ਇੱਥੇ?
ਨਹੀਂ ਜੀ, ਪਹਿਲਾਂ ਪ੍ਰਸ਼ਾਸਨ ਨੇ ਕਿਹਾ ਵੀ ਚੱਕਣਾ ਹੁਣ ਚੱਕ ਲਿਓ ਵੀ, ਨਹੀਂ ਅਸੀਂ ਤਾਂ ਮਿੱਟੀ ਬਣਾ ਦੇਂਗੇ।
ਹਾਂ ਜੀ। ਚੋਰੀ ਵੀ ਹੋ ਗਿਆ ਜੀ ਸਮਾਨ?
ਚੋਰੀ ਚੱਕੇ ਰਹੇ ਆ ਜੀ, ਹਾਂ ਚੱਕ ਰਹੇ ਲੋਕ, ਜਿਹੜਾ ਕੋਈ ਨਹੀਂ ਆ ਰਿਹਾ ਕਿਸੇ ਹੋਰ ਕਿਹੜਾ ਛੋੜਨ ਲੱਗਾ ਕੋਈ।
ਹੂੰ ਠੀਕ ਹੈ ਜੀ। ਮੇਰੇ ਨਾਮ ਹੈ ਜੀ ਆਪਣਾ?
ਬਖਸ਼ੀਸ਼ ਸਿੰਘ, ਸਰਕਲ ਪ੍ਰਧਾਨ ਘਨੌਰ, ਪਿੰਡ ਹਰਪਾਲਪੁਰ।
ਜੀ ਜੀ। ਕੀ ਇਸ ਤਰ੍ਹਾਂ ਦੇਖਦੇ ਹੋ ਜੀ ਇਸ ਕਾਰਵਾਈ ਨੂੰ?
ਇਹੋ ਕਾਰਵਾਈ ਤਾਂ ਜੀ ਬਹੁਤ ਮਾੜੀ ਹੋਈ ਆ, ਨਵਾਂ ਬਦਲਾਅ ਲੈਣਾ ਸਰਕਾਰ ਨੇ।
ਹਾਂ।
ਪ੍ਰਸ਼ਾਸਨ ਦਾ ਇਸਮਾ ਕਸੂਰ ਨਹੀਂ, ਇਹ ਸਾਰਾ ਹੀ ਸਰਕਾਰ ਸਰਕਾਰ ਦਾ ਕਸੂਰ ਹੈ।
ਹਾਂ ਜੀ
ਹਾਂ, ਭਗਵੰਤ ਮਾਨ ਜੀ ਦਾ ਕਸੂਰ ਹੈ ਸਾਰਾ।
ਜੀ।
ਹਾਂ,
ਤੇ ਤੁਸੀਂ ਆ ਸਮਾਨ ਚੱਕਣ ਆਏ ਹੋ, ਕਿਸ ਤਰ੍ਹਾਂ ਤੁਹਾਨੂੰ ਫਿਰ ਪ੍ਰਸ਼ਾਸਨ ਨੇ ਕਿਹਾ ਜਾਂ ਕਿੱਦਾਂ ਜੀ?
ਅਸੀਂ ਤਾਂ ਜੀ ਪਹਿਲਾਂ ਆ ਕੇ ਪੁੱਛਿਆ ਇਹਨਾਂ ਨੂੰ, ਇਹ ਪਹਿਲਾਂ ਤਾਂ ਨਾ ਨੁੱਕਰ ਜੀ ਕਰਦੇ ਤੇ ਫਿਰ ਡੀਆਈ ਜੀ ਖੜਾ ਤਾ ਜੀ, ਐਸਐਸਬੀ ਆਪਣਾ ਗੁਰੂ ਨਾਨਕ ਸਿੰਘ ਖੜਾ ਤਾ, ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ ਲੈ ਜਾਓ।
ਹਾਂ। ਹੂੰ ਹਾਂ।
ਮੈਂ ਕਿਹਾ ਜੀ ਕੋਈ ਰੋਕਿਆ?
ਹੂੰ
ਕਹਿੰਦਾ ਕੋਈ ਗੱਲ ਨਹੀਂ, ਸਾਨੂੰ ਰੋਕ ਨਹੀਂ ਸਕਦੇ।
ਹੂੰ ਨਾਨਕ ਸਿੰਘ ਜੀ, ਗੁਰੂ ਨਾਨਕ ਨਹੀਂ, ਨਾਨਕ ਸਿੰਘ ਜੀ, ਗੁਰੂ ਤਾਂ ਉਹੀ ਹੋ ਗਏ ਜੀ।
ਹਾਂ ਹਾਂ, ਨਾਨਕ ਨਾਨਕ, ਹਾਂ ਹਾਂ, ਨਾਨਕ ਨਾਨਕ।
ਹਾਂ ਹਾਂ ਜੀ ਹਾਂ। ਸੋ ਇਹ ਤੁਸੀਂ ਦੇਖ ਰਹੇ ਹੋ ਤਸਵੀਰਾਂ ਹਰਪਾਲਪੁਰ ਤੋਂ ਨੇ ਇਹ ਵੀਰ ਜਿਹੜੇ ਇੱਥੋਂ ਆਪਣਾ ਸਮਾਨ ਚੱਕ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਪ੍ਰਸ਼ਾਸਨ ਦੀ ਕਾਰਵਾਈ ਆ ਜਿਹੜੀ ਉਹ ਚੱਲ ਰਹੀ ਆ। ਪ੍ਰਸ਼ਾਸਨ ਅੱਗੇ ਲੱਗਿਆ ਏ, ਰਸਤੇ ਖਾਲੀ ਕਰਵਾਉਣ ਦੇ ਲਈ ਟਰੈਕਟਰ ਲੈ ਕੇ ਲੋਕ ਪਹੁੰਚ ਰਹੇ ਨੇ। ਸੋ ਆਪਣਾ ਸਮਾਨ ਆ ਜਿਹੜਾ ਚੱਕਿਆ ਜਾ ਰਿਹਾ ਹਰਪਾਲਪੁਰ ਤੋਂ। ਇਹ ਵੀਰ ਨੇ ਜਿਹੜੇ ਆਏ ਨੇ, ਆਪਣਾ ਜਿਹੜਾ ਇੱਥੇ ਟੈਂਟ ਸੀਗਾ, ਤੰਬੂ ਸੀਗਾ, ਉਹਦਾ ਸਮਾਨ ਆ ਇਕੱਠਾ ਕਰਕੇ ਆਪਣੀਆਂ ਟਰਾਲੀਆਂ 'ਚ ਪਾ ਰਹੇ ਨੇ। ਇਸ ਤਰ੍ਹਾਂ ਇੱਕ ਵੀਰ ਜੀ ਜੇ ਹੋਰ ਗੱਲ ਕੀਤੀ ਜਾਵੇ, ਜੇ ਦੇਖਿਆ ਜਾਵੇ, ਇੱਧਰਲੀ ਸਾਈਡ ਆ ਜਾਓ ਜੀ, ਇਹ ਜਿਹੜੇ ਟਰੈਕਟਰ ਲੈ ਲੈ ਕੇ ਪਹੁੰਚ ਰਹੇ ਨੇ ਉਹ ਵੀ ਤਾਂ ਕਿਸਾਨ ਨੇ ਜੀ। ਇੱਥੇ ਕਿਸਾਨ ਵੀ ਆ ਰਹੇ ਨੇ ਟਰੈਕਟਰਾਂ ਨਾਲ, ਇਹਨਾਂ ਨੂੰ ਖਿੱਚ ਰਹੇ ਨੇ, ਮੂੰਹ ਬੰਨੇ ਬਨੇ ਲਪੇਟੇ ਪਏ ਨੇ ਜੀ, ਉਹ ਕੌਣ ਨੇ ਲੋਕ?
ਉਹ ਇੰਨੀ ਨਾ ਕਮੇਟੀ ਕਮੋਟੀਆਂ ਜੀ ਵਾਲੇ ਜਿਹੜੇ ਆ, ਇੰਨੀ ਨੇ ਬੁਲਾਏ ਵੇ।
ਨਹੀਂ ਫਿਰ ਮੂੰਹ ਕਿਉਂ ਬੰਨੇ ਪਏ ਨੇ ਜੀ ਕਿਸਾਨਾਂ ਦੇ ਵੀ ਟਰੈਕਟਰ?
ਹੈ ਜੀ, ਕੀ ਕਹਿਣਾ ਬਾਈ?
ਬਾਈ ਜੀ, ਉਹ ਚੋਰ ਨੇ ਸਾਰੇ। ਟਰੈਲੀਆਂ ਰਾਤ ਬਹੁਤ ਗਾਇਬ ਕਰੀਆਂ।
ਅੱਛਾ।
ਇਨਵੇਟਰ ਗਾਇਬ ਕਰੇ ਨੇ,
ਹਾਂ,
ਸਿਲੰਡਰ ਗਾਇਬ ਕਰੇ ਜੀ।
ਸਿਲੰਡਰ ਤੇ ਆਪਣੇ ਏਸੀ ਵੀ।
ਹੂੰ।
ਏਸੀ ਵੀ
ਸਾਡੀ ਟਰੈਲੀਆਂ 'ਚੋਂ ਏਸੀ ਗਾਇਬ ਹੋਏ ਨੇ ਬਾਈ।
ਬਾਈ, ਬਹੁਤ ਸਾਰੇ ਲੋਕ ਆਏ ਨੇ, ਟਰੈਕਟਰਾਂ ਤੇ ਨੇ, ਮੂੰਹ ਬੰਨੇ ਵੇ ਨੇ, ਉਹ ਕਿਸਾਨਾਂ ਦੇ ਉਹ ਟਰੈਕਟਰ ਨੇ?
ਬਾਈ ਜੀ, ਕਿਸਾਨਾਂ ਦੇ ਨੇ,
ਕਿਸਾਨਾਂ ਕੇ ਨਹੀਂ ਜੀ ਹੈ ਉਹ, ਇਨੀ
ਹਾਂ।
ਮਤਲਬ ਨਹੀਂ ਹੈਗੀ ਗੱਲ।
ਨੇ ਬੁਲਾਏ ਪਏ ਜੀ ਸਰਕਾਰ ਨੇ ਕੋਈ ਜੀ।
ਉਹ ਬਾਈ ਚੋਰ ਨੇ ਸਾਰੇ।
ਕਮੇਟੀਆਂ ਕਮੂਟੀਆਂ ਵਾਲੇ
ਹੂੰ।
ਰਾਤ ਤਿੰਨ ਚਾਰ ਮਿਲੇ ਨੇ ਸਾਨੂੰ, ਟਰੈਲੀਆਂ ਕਢਾਈਆਂ ਨੇ।
ਸਾਰੇ ਹੀ ਨਹੀਂ ਗਏ ਔਰ ਵਾਲੇ ਵੇ।
ਨਹੀਂ, ਅੱਜ ਬਾਈ ਜੀ ਪਿੰਡਾਂ ਦੇ ਵਿੱਚ ਵੀ ਪ੍ਰਸ਼ਾਸਨ ਜਾ ਰਿਹਾ ਹੈ, ਜਿਨ੍ਹਾਂ ਗੱਲ ਲਿਹਾਜ਼ ਸੀਗੀ ਉਹਨਾਂ ਨੂੰ ਕਹਿ ਰਿਹਾ ਕਿ ਟਰੈਕਟਰ ਲੈ ਕੇ ਆਓ। ਕਿਸਾਨਾਂ ਨੂੰ ਇਦਾਂ ਦੇ ਝਾਂਸੇ ਦੇ ਕੇ ਜਿਹਨੇ ਜ਼ਿਆਦਾ ਲਿਹਾਜ਼ ਆ ਕਿਸੇ ਨਾਲ ਕੁਛ ਆ, ਉਹਨਾਂ ਨੂੰ ਕਹਿ ਰਿਹਾ। ਬਹੁਤ ਸਾਰੇ ਕਿਸਾਨ ਵੀ ਪਿੰਡਾਂ 'ਚੋਂ ਟਰੈਕਟਰ ਲੈ ਕੇ ਆਏ ਨੇ।
ਬਾਈ ਜੀ, ਕੀ ਕਰਨਗੇ ਹੁਣ ਇੱਥੇ ਟਰੈਕਟਰ ਆ ਕੇ? ਸਮਾਨ ਤਾਂ ਰਿਹਾ ਨਹੀਂ ਕੁਛ।
ਇਹ ਦੇਖੋ ਜੀ, ਉਹ ਕਿਸਾਨ ਥੋੜੀ ਹੈ ਜੀ, ਉਹ ਟਰੈਕਟਰ ਜਾ ਰਹੇ ਨੇ ਜੀ, ਉਹ
ਨਹੀਂ, ਇਹ ਪਰਾਂ ਖਿੱਚ ਨੂੰ। ਹੂੰ ਜੀ
ਇਹ ਸਾਡੇ ਸਾਹਮਣੇ ਜਾ ਰਹੇ ਨੇ ਕਿਸਾਨ,
ਦਿਖਾਓ ਇਹਨਾਂ ਨੂੰ, ਵਰਦੀਆਂ ਜੀਆਂ ਪਾਈ ਵੀ ਇਹਨਾਂ ਨੇ।
ਦੱਸੋ ਜੀ,
ਹਾਂ।
ਦੇਖੋ ਤੁਹਾਡੇ ਸਾਹਮਣੇ।
ਇਹ ਨਹੀਂ ਹੈਗੇ ਜੀ ਕਿਸਾਨ।
ਹੂੰ। ਚੋਰੀ ਕਿੰਨਾ ਕੁ ਸਮਾਨ ਹੋਇਆ ਹੋਊ?
ਚੋਰੀ ਵੀਰ ਜੀ ਘੱਟੋ ਘੱਟ ਤੀਹ ਚਾਲੀ ਪਰਸੈਂਟ ਸਮਾਨ, ਏਸੀ, ਇਨਵੇਟਰ
ਹੂੰ।
ਉਹ ਸਾਰੇ ਚੱਕੇ।
ਸਭ।
ਜਿਹੜਾ ਮਹਿੰਗਾ ਸਮਾਨ ਸੀ ਸਾਰਾ ਚੋਰੀ ਹੋ ਗਿਆ।
ਹਾਂ ਜੀ ਹਾਂ,
ਹਜੇ ਤਾਂ ਇੱਕ ਦੋ ਦਿਨ ਬਾਅਦ ਪਤਾ ਲੱਗਿਆ ਕਿਸੇ ਦੀ ਟਰੈਲੀ ਨਹੀਂ ਮਿਲੀ, ਕਿਸੇ ਕੁਝ ਨਹੀਂ ਮਿਲਿਆ।
ਪੰਜ ਸੱਤ ਦਾ ਇਹ ਵੀ ਸਾਡੀ ਟਰੈਲੀ ਗੈਪ ਹੈ ਜੀ। ਆਹ ਬਾਈ ਖੜਿਆ, ਪੁੱਛ ਲਓ ਜੀ ਇਹਦੇ ਕੋਲੋਂ।
ਹੂੰ। ਹਾਂ ਜੀ।
ਹਜੇ ਤਾਂ ਇੱਕ ਦੋ ਦਿਨ ਦੀ ਪਤਾ ਲੱਗਿਆ।
ਦੋ ਟਰੈਲੀਆਂ ਗੈਪ ਨਹੀਂ ਸਾਡੀ, ਟਰੈਕਟਰ ਨਹੀਂ ਮਿਲਿਆ।
ਹੂੰ। ਟਰੈਕਟਰ ਵੀ ਨਹੀਂ ਮਿਲਿਆ?
ਨਾ ਜੀ ਨਾ, ਟਰੈਕਟਰ ਮਿਲ ਗਿਆ ਜੀ।
ਹੂੰ। ਕਿਹੜਾ ਪਿੰਡ ਹੈ ਜੀ ਆਪਣਾ? ਕਿਹੜਾ ਪਿੰਡ ਹੈ ਵੀਰੇ?
ਮੇਰਾ ਮਨੌਲੀ ਸੂਰਤ ਹੈ ਜੀ।
ਮਨੌਲੀ ਜੀ। ਸੋ ਆਪਣਾ ਕੀ ਨਾਮ ਹੈ ਜੀ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ, ਕਿਸ ਤਰ੍ਹਾਂ ਦੇਖਦੇ ਹੋ ਇਸ ਕਾਰਵਾਈ ਨੂੰ?
ਬਹੁਤ ਮਾੜਾ ਹੋਇਆ ਜੀ, ਸਰਕਾਰ ਧੱਕਾ ਕਰ ਰਹੀ ਬਹੁਤ ਆ।
ਹੂੰ ਹੂੰ
ਹਜੇ ਤਾਂ ਇੱਕ ਦੋ ਦਿਨ ਤੇ ਪਤਾ ਲੱਗਿਆ ਕਿਸ ਕਾ ਕਿਆ ਨੁਕਸਾਨ ਹੋਇਆ, ਕਿਸੇ ਕੀ ਟਰਾਲੀ ਗਾਇਬ ਹੋਈ, ਕਿਸ ਕਾ ਟਰੈਕਟਰ। ਹਜੇ ਤਾਂ ਅੱਧੇ ਆਏ ਹੋ ਨਹੀਂ, ਕਿਸੇ ਨੂੰ ਪਤਾ ਨਹੀਂ ਹੈ।
ਹੂੰ
ਨੈਟ ਬੰਦ ਹੈ, ਸੋਸ਼ਲ ਮੀਡੀਆ ਸਾਰਾ ਬੰਦ ਹੈ।
ਹਾਂ।
ਇੱਕ ਦੋ ਦਿਨ ਦੀ ਪਤਾ ਲੱਗਿਆ ਕਿਆ ਬਣਿਆ ਕਿਆ ਨਾ, ਜਾਂ ਨੈਟ ਚਲੇਗਾ ਫਿਰ ਪਤਾ ਲੱਗਿਆ ਕਿਸੇ ਕੀ ਟਰਾਲੀ ਗਾਇਬ ਹੈ, ਕਿਸੇ ਦਾ ਟਰੈਕਟਰ ਗਾਇਬ ਹੈ, ਕਿਸੇ ਦਾ ਫਰਿੱਜ, ਕਿਸੇ ਦਾ ਕੁਛ।
ਹੂੰ ਹੂੰ
ਬਹੁਤ ਮਾੜਾ ਧੱਕਾ ਹੋਇਆ ਜੀ।
ਜੀ। ਕਿਸ ਤਰ੍ਹਾਂ ਪ੍ਰਸ਼ਾਸਨ ਵੱਲੋਂ ਕਾਰਵਾਈ ਹੈ ਜਿਹੜੀ ਕੀਤੀ ਜਾ ਰਹੀ ਹੈ, ਤੁਸੀਂ ਦੇਖ ਰਹੇ ਹੋ ਤਸਵੀਰਾਂ ਪੰਜਾਬੀ ਲੋਕ ਚੈਨਲ ਤੇ। ਤੇ ਸਾਰੇ ਰਸਤੇ ਕਲੀਅਰ ਕਰਵਾਏ ਜਾ ਰਹੇ ਨੇ। ਤੁਸੀਂ ਦੇਖੋ, ਜਿਹੜੀਆਂ ਸੜਕਾਂ ਦੇ ਵਿਚਾਲੇ ਜਿਹੜੇ ਟੈਂਟ ਸੀਗੇ ਉਹ ਚੱਕ ਕੇ ਸਾਈਡ ਤੇ ਕਰ ਦਿੱਤੇ ਗਏ, ਬਿਲਕੁਲ ਜੇਸੀਬੀ ਮਸ਼ੀਨਾਂ ਦੇ ਨਾਲ ਧੱਕ ਕੇ ਵਿਚਕਾਰ ਕਰ ਦਿੱਤੇ ਗਏ। ਸਮਾਨ ਚੋਰੀ ਹੋ ਰਿਹਾ ਕਿਸਾਨਾਂ ਦਾ। ਇਹ ਦੇਖੋ ਤੁਸੀਂ, ਇਹ ਲੋਕ ਵੀ ਫਿਰ ਰਹੇ ਨੇ ਵਿੱਚ ਜਿਹੜੇ ਹੱਥ ਦੀ ਸਫਾਈ ਕਰਦੇ ਨੇ। ਤੁਸੀਂ ਦੇਖੋ, ਇਹਨਾਂ ਨੇ ਵੀ ਅੱਜ ਆਪਣਾ ਇਹ ਕੰਮ ਕੀਤਾ ਜਾ ਰਿਹਾ। ਇਸ ਤਰ੍ਹਾਂ ਕਿਸਾਨਾਂ ਦਾ ਜਿਹੜਾ ਸੀਗਾ ਸਿਸਟਮ ਉਹ ਤੋੜ ਮਰੋੜ ਦਿੱਤਾ ਗਿਆ ਜੀ। ਸੋ ਜਿਨ੍ਹਾਂ ਦੀਆਂ ਟਰਾਲੀਆਂ ਟਰੈਕਟਰ ਨਹੀਂ ਮਿਲ ਰਹੇ, ਉਹ ਇਸ ਤਰ੍ਹਾਂ ਸਾਈਡ ਤੇ ਲਿਆ ਕੇ ਖੜਾ ਦਿੱਤੀਆਂ ਗਈਆਂ ਨੇ। ਅੱਗੇ ਸੰਭੂ ਥਾਣੇ ਤੋਂ ਅੱਗੇ ਇਹ ਟਰਾਲੀਆਂ ਇਸ ਤਰ੍ਹਾਂ ਜਿਹੜਾ ਨੀਚੇ ਸਿੰਗਲ ਰੋਡ ਆ, ਰੋਡ ਦੇ ਨਾਲ ਨਾਲ ਉਸ ਤੇ ਖੜਾ ਦਿੱਤੀਆਂ ਗਈਆਂ ਨੇ, ਸਾਈਡ ਤੇ ਕਰ ਦਿੱਤੀਆਂ ਗਈਆਂ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਹੋਰ ਵੀ ਅੱਗੇ ਦਿਖਾਉਨੇ ਆ ਕਿੱਥੇ ਖੜੀਆਂ ਨੇ ਟਰੈਕਟਰ ਟਰਾਲੀਆਂ। ਸੋ ਇਸ ਤਰ੍ਹਾਂ ਖੜੀਆਂ ਨੇ ਜੀ। ਜੇ ਕਿਸੇ ਦੀ ਟਰਾਲੀ ਟਰੈਕਟਰ ਨਹੀਂ ਮਿਲ ਰਿਹਾ, ਸੋ ਇਦਾਂ ਆ ਕੇ ਧਿਆਨ ਦੇ ਲਵੇ। ਇਦਾਂ ਖੜੇ ਨੇ ਟਰੈਕਟਰ। ਸੋ ਇਹ ਦੇਖੋ, ਟਰਾਲੀਆਂ ਕਿਸ ਤਰ੍ਹਾਂ ਖੜੀਆਂ ਨੇ ਰੋਡ ਤੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਝੰਡਾ ਝੂਲ ਰਿਹਾ ਇਸ ਤੇ। ਸੋ ਜੇ ਕਿਸੇ ਦੀਆਂ ਟਰਾਲੀਆਂ ਨਹੀਂ ਮਿਲ ਰਹੀਆਂ ਤਾਂ ਇਹ ਵੀਡੀਓ ਦੇਖ ਲਿਓ ਜੀ। ਦੇਖੋ ਇਹ ਕਿਸ ਤਰ੍ਹਾਂ ਰੋਡਾਂ ਦੇ ਵਿਚਾਲੇ ਹੀ ਟਰਾਲੀਆਂ ਸੁੱਟ-ਸੁੱਟ ਕੇ ਚਲੇ ਗਏ, ਕੋਈ ਘੋੜੀ ਨਹੀਂ ਲਗਾਈ, ਕੁਛ ਨਹੀਂ ਆ। ਦੇਖੋ, ਉਸ ਤਰ੍ਹਾਂ ਹੀ ਖੜੀਆਂ ਨੇ ਕਿਸਾਨਾਂ ਦੀਆਂ ਟਰਾਲੀਆਂ। ਜਿਹਦੀਆਂ ਹੈਗੀਆਂ ਨੇ ਜੀ, ਆ ਕੇ ਆਪਣੀਆਂ ਲੈ ਜਾਓ। ਜਿਹਦੀਆਂ ਹੈਗੀਆਂ ਨੇ ਜੀ, ਆ ਕੇ ਲੈ ਜਾਓ, ਕੋਈ ਨਹੀਂ ਇੱਥੇ ਰੋਕਦਾ। ਸੋ ਕੱਲ੍ਹ ਨੂੰ ਕੋਈ ਵੱਡਾ ਨੁਕਸਾਨ ਨਾ ਹੋ ਜੇ।